ਦੀ ਸੁੱਚ ਦਾ ਦੁੱਧ ਨਹੀਂ ਪਾ ਕੇ ਜਾਂਦੇ, ਸਾਡੀ ਮੱਝ ਦੁੱਧ ਹੀ ਦਿੰਦੀ, ਥਣਾਂ ਚੋਂ ਖੂਨ ਆਉਣ ਲੱਗ ਜਾਂਦਾ। ਵੀ ਸਾਡੇ ਤਾਂ ਬੱਚੇ ਵੀ ਜੰਮੇ ਤਾਂ ਵੀ ਉਰੇ ਮੱਥਾ ਟੇਕਦੇ ਆ, ਵਿਆਹ ਸ਼ਾਦੀ ਹੋਵੇ ਤਾਂ ਵੀ ਮੱਥਾ ਟੇਕਦੇ ਆ। ਵੀ ਸਾਡੇ ਭਾਵਨਾ ਨਾਲ ਬਹੁਤ ਠੇਸ ਪਹੁੰਚਾਈ ਹੈ ਬੇਅੰਤ ਨੇ, ਇਹ ਬਹੁਤ ਗਲਤ ਕਰਿਆ ਜੀ। ਬੇਅੰਤ ਨੇ ਜੋ ਇਹ ਕੰਮ ਕਰਿਆ ਤੇ ਉਹਦੇ ਪਰਿਵਾਰ ਨੇ, ਰੱਬ ਉਹਨੂੰ ਕਦੇ ਨਹੀਂ ਮਾਫ ਕਰੂਗਾ ਇਸ ਚੀਜ਼ ਨੂੰ ਦੇਖ ਕੇ। ਵੀ ਸਾਡੇ ਭਾਵਨਾ ਨਾਲ ਬਹੁਤ ਵੱਡੀ ਠੇਸ ਪਹੁੰਚਾਈ ਹੈ ਸਾਡੀ ਪੱਤੀ ਦੀ ਭਾਵਨਾ ਨਾਲ, ਵੀ ਉਹਨੂੰ ਕਦੇ ਰੱਬ ਮਾਫ ਨਹੀਂ ਕਰੂ, ਨਾ ਬਾਬੇ ਮਾਫ ਕਰਨਗੇ, ਨਰਕਾਂ 'ਚ ਜਾਊ ਉਹ। ਉਹ ਸਾਡੀ ਜਿਹੜੀ ਸਮਾਧ ਉਰੋਂ ਚੱਕ ਕੇ ਉਧਰ ਸਿੱਟੀ ਹੈ ਰਸਤੇ 'ਚ, ਵੀ ਸਾਡੀ ਆਪਦੀ ਜਗ੍ਹਾ ਤੀ ਇਹ ਜੱਦੀ ਪੁਰਖਾਂ ਦੀ, ਵੀ ਇਹ ਬਹੁਤ ਗਲਤ ਕਰਿਆ ਉਹਨੇ ਇਹ।
ਅਸੀਂ ਤਾਂ ਇੱਥੇ ਕੇਰਾਂ ਦੀਵਾਲੀ ਵਾਲੇ ਦਿਨ ਮੱਥਾ ਟੇਕਣ ਆਉਂਦੇ ਤੇ ਸਾਰੇ ਸਾਰੇ ਬੰਦੇ ਆਉਂਦੇ ਤੇ ਜਿੰਨੀ ਸਾਡੀ ਪੱਤੀ ਹੈਗੀ, ਤੇ ਕੇਰਾਂ ਕਣਕ ਵੱਢਣ ਤੋਂ ਪਹਿਲਾਂ ਉਦੋਂ ਆਉਂਦੇ ਤੇ ਇਹਨੇ ਤਾਂ ਸਾਡਾ ਸਾਰੇ ਹੀ ਕੁਛ ਇੱਥੇ ਪੂਜਣ ਜੋ ਚੀਜ਼ ਵੀ ਪੱਟ ਕੇ ਪਰਾਂ ਮਾਰੀ ਇਹਨੇ। ਇਹ ਸਾਡੇ ਨਾਲ ਇਦੋਂ ਇਦੋਂ ਹੋਰ ਧੱਕਾ ਕੀ ਹੋਊਗਾ? ਸਰਕਾਰ ਕਿਤੇ ਸੁਣੇ ਸਾਡੀ ਗੱਲ ਨੂੰ ਵੀ ਇਹ ਕਿਉਂ ਸਾਡੇ ਨਾਲ ਧੱਕਾ ਹੋਇਆ ਹੈਗਾ। ਜੇ ਅਗਲੇ ਕੋਲੇ ਜਾਇਦਾਦ ਹੈ ਵੀ ਉਹ ਪਈ ਹੈਗੀ ਸਾਡੀ ਸਮਾਧ ਸਿੱਟੀ, ਵੀ ਉਹ ਇੱਥੋਂ ਪੱਟ ਕੇ ਉੱਥੇ ਸਿੱਟ ਕੇ ਗਏ, ਬਾਕੀ ਇਹਨੂੰ ਵਾਹ ਕੇ ਗਏ ਸਾਰੇ ਸਾਨੂੰ।
ਨਾ ਸਾਡੀ ਬਹੁਤ ਧਾਰਮਿਕ ਸਥਾਨ ਦੀ ਜਗ੍ਹਾ ਸੀਗੀ, ਇੱਥੇ ਸਾਡੀ ਸਮਾਧ ਸੀ। ਜਦੋਂ ਵੀ ਸਾਡੇ ਕੋਈ ਮੱਝ ਸੂੰਦੀ ਹੈ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ, ਸਾਡੇ ਛਟੀਆਂ ਖਲਿਆਉਣ ਆਉਂਦੇ ਨੇ, ਉਦੋਂ ਇੱਥੇ ਸਾਨੂੰ ਆਈਂਦਾ। ਇੱਥੇ ਅਸੀਂ ਸੱਤਰ ਘਰਾਂਗੇ, ਸਾਰੇ ਜਣੀ ਇੱਥੇ ਪੂਜਾ ਕਰਦੇ ਆਂ। ਜਾਣੀ ਹੁਣ ਸਾਡਾ ਪਤਾ ਨਹੀਂ ਇੱਥੋਂ ਕੌਣ ਪੱਟ ਕੇ ਕੌਣ ਵਾਹ ਗਿਆ, ਕੌਣ ਸਾਡੀ ਸਮਾਧ ਉਹ ਸਿੱਟ ਗਿਆ, ਵੀ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਿਹੜਾ ਉਹਨੇ ਇਹ ਕੰਮ ਕੀਤਾ ਹੈ, ਅਸੀਂ ਉਹਨੂੰ ਮਾਫ ਨਹੀਂ ਕਰਾਂਗੇ ਤੇ ਰੱਬ ਵੀ ਉਹਨੂੰ ਮਾਫ ਨਹੀਂ ਕਰੂਗਾ। ਬਹੁਤ ਉਹਨੇ ਘਿਨਾਉਣੀ ਹਰਕਤ ਕੀਤੀ ਹੈ ਜੋ ਸਾਡੀਆਂ ਭਾਵਨਾ ਨੂੰ ਠੇਸ ਪਹੁੰਚਾਈ ਹੈ। ਉਹਨੇ ਸਾਡੀ ਸਮਾਧ ਪੱਟ ਕੇ ਉਹ ਸਿੱਟੀ ਹੈ। ਅਸੀਂ ਉਹਨੂੰ ਕਦੇ ਵੀ ਇਹ ਗੱਲ ਨੂੰ ਬਰਦਾਸ਼ਤ ਨਹੀਂ ਕਰਾਂਗੇ। ਨਾ ਸਾਡਾ ਪਿੰਡ, ਨਾ ਸਾਡਾ ਸਰੀਕਾ ਕਬੀਲਾ ਸਾਰਾ ਉਹਨੂੰ ਇਸ ਤਰ੍ਹਾਂ ਦਾ ਸਬਕ ਸਿਖਾ ਕੇ ਰਹਾਂਗੇ। ਜੇ ਸਰਕਾਰ ਨੇ ਸਾਡੀ ਨਾ ਸੁਣੀ ਤਾਂ ਇਹਨੂੰ ਸੰਘਰਸ਼ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਵਾਂਗੇ।
ਆਹ ਸਾਡੇ ਵੱਡ ਵਡੇਰਿਆਂ ਦੇ ਜਿੱਥੇ ਅਸੀਂ ਮੱਥਾ ਟੇਕਦੇ ਆ ਜੀ, ਆਹ ਦੇਖ ਲਓ ਤੁਸੀਂ ਉਹਨਾਂ ਨੇ ਕੀ ਹਾਲ ਕਰਿਆ ਹੈਗਾ। ਸਾਡੇ ਜਿੰਨੇ ਵੀ ਉਰੇ ਮੱਥਾ ਟੇਕਿਆ ਹੋਇਆ ਸਾਰਾ ਉਹਨੇ ਖੰਡਿਆ ਤਾਂ ਸਾਰੇ ਭੰਨ ਤੇ ਉਹਨੇ, ਤੇ ਉਹਨੇ ਬਹੁਤ ਜ਼ਿਆਦਾ ਮਾੜੇ ਕੰਮ ਕਰਿਆ, ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਤੇ ਸਰਕਾਰ ਨੂੰ ਸਾਡੀ ਇਹੀ ਬੇਨਤੀ ਆ ਵੀ ਇਹਦੇ ਵਿੱਚ ਸਾਡਾ ਹੱਲ ਕਰੇ ਕੋਈ ਸਾਡਾ।
ਨਾ ਨਾ ਆ ਕੇ ਤਾਂ ਸਾਲ ਭਰ ਦੇ ਵਿੱਚ ਦੋ ਵਾਰੀ ਸਾਡਾ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਬਲਜਿੰਦਰ ਸਿੰਘ ਜੀ।
ਬਲਜਿੰਦਰ ਜੀ, ਕੀ ਗੱਲਬਾਤ ਹੋਈ ਹੈ ਜੋ ਤੁਸੀਂ ਅਸੀਂ ਦੇਖ ਰਹੇ ਹਾਂ ਸਮਾਧ ਵਗੈਰਾ ਢਾਹ ਕੇ, ਕੀ ਗੱਲ ਹੋਈ?
ਇਹ ਹੀ ਸਾਡੇ ਬਜ਼ੁਰਗਾਂ ਦਾ ਸਥਾਨ ਸੀ, ਸਾਡੇ ਵੱਡੇ ਵਡੇਰੇ ਸੀ ਇੱਥੇ, ਤੇ ਚਲੋ ਹੁਣ ਵੀ ਹੈਗੇ ਨੇ, ਉਹ ਤਾਂ ਚਲੋ ਜੋ ਕਰ ਗਏ ਕਰ ਗਏ। ਸਾਡੇ ਪਿਛਲੇ ਤਕਰੀਬਨ ਸੌ ਸਾਲ ਤੋਂ, ਘੱਟੋ ਘੱਟ ਸੌ ਸਾਲ ਤੋਂ ਇੱਥੇ ਸਾਡੇ ਵੱਡੇ ਵਡੇਰਿਆਂ ਦਾ ਕਬਜ਼ਾ ਹੈਗਾ ਤੇ ਤਕਰੀਬਨ ਸੱਤਰ ਪਰਿਵਾਰਾਂ ਸੀ ਜਿਹੜੇ ਇੱਥੇ ਇਹਦੀ ਮੰਨਤਾ ਕਰਦੇ ਆ। ਸਾਡੀ ਸਮਾਧ ਵੀ ਸੀ ਇੱਥੇ। ਤੇ ਪਿਛਲੇ ਜਦੋਂ ਮੇਰਾ ਵਿਆਹ ਸੀ, ਖੁਦ ਮੈਂ ਵੀ ਇੱਥੇ, ਸਾਡੀਆਂ ਛਟੀਆਂ ਇੱਥੇ ਖੇਡੀਆਂ ਨੇ। ਜਦੋਂ ਮੇਰਾ ਬੇਟਾ ਹੋਇਆ ਸੀ, ਅੱਜ ਢਾਈ ਸਾਲ ਦਾ ਹੋ ਗਿਆ, ਅਸੀਂ ਉਹਦੀ ਵੀ ਇੱਥੇ ਸੁੱਖਣਾ ਲਾ ਕੇ ਗਏ ਸੀ।
ਕਿੰਨਾ ਕੁ ਦੁੱਖ ਲੱਗਿਆ ਜਦੋਂ ਆ ਕੇ ਦੇਖਿਆ ਸਮਾਧ ਇੱਥੋਂ ਚੱਕ ਕੇ?
ਤੇ ਕਿਤੇ ਨਾ ਕਿਤੇ ਜਦੋਂ ਹੁਣ ਅਸੀਂ, ਮੈਂ ਖੁਦ ਜਦੋਂ ਸਮਾਧ ਦੇਖੀ, ਬੜਾ ਮਨ ਨੂੰ ਠੇਸ ਮਹਿਸੂਸ ਹੋਈ ਕਿ ਇੱਥੋਂ ਸਾਨੂੰ ਸਭ ਕੁਝ ਮਿਲਿਆ, ਅਸੀਂ ਇੱਥੋਂ ਸੁੱਖਣਾ ਸੁੱਖਦੇ ਹਾਂ, ਸਾਡੇ ਦੁੱਧ ਦਾ ਵੀ ਵਰਦਾਨ ਆ, ਪੁੱਤ ਦਾ ਵੀ ਵਰਦਾਨ ਆ। ਮੇਰੇ ਪੜਦਾਦਾ ਜੀ ਸਰਦਾਰ ਨਰਾਇਣ ਸਿੰਘ ਵੀ ਇੱਥੇ ਛਟੀਆਂ ਖੇਡ ਕੇ ਗਏ ਨੇ।
ਤਾਂ ਲੱਗਦਾ ਨਹੀਂ ਕਿਸੇ ਨੇ ਛੋਟੀ ਜਗ੍ਹਾ ਦੇ ਕਬਜ਼ੇ ਪਿੱਛੇ ਅਜਿਹਾ ਕਰਤਾ, ਤੁਹਾਡੀ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਈ ਹੈ?
ਤੇ ਬਹੁਤ ਹੱਦ ਦਰਜੇ ਦੀ ਮਾੜੀ ਗੱਲ ਸੀ ਜੀ ਇਹ, ਕਿ ਕਿਉਂਕਿ ਮੈਨੂੰ ਤਾਂ ਬਹੁਤ ਮਹਿਸੂਸ ਹੋਇਆ ਉੱਥੋਂ ਜਦੋਂ ਚੱਲ ਕੇ ਇੱਥੇ ਦੇਖਿਆ ਕਿ ਮੇਰੇ ਦਾਦਾ ਜੀ ਵੀ ਇੱਥੇ ਛਟੀਆਂ ਖੇਡ ਕੇ ਗਏ ਨੇ, ਭਜਨ ਸਿੰਘ ਜੀ, ਮੇਰੇ ਡੈਡੀ ਵੀ ਹੁਣ ਉਹ ਸੰਸਾਰ 'ਚ ਨਹੀਂ ਹੈਗੇ। ਉਸ ਤੋਂ ਬਾਅਦ ਮੈਂ, ਉਸ ਤੋਂ ਬਾਅਦ ਬੇਟਾ ਹੋਇਆ ਸੀ ਉਦੋਂ ਵੀ ਅਸੀਂ ਸਾਲ 'ਚ ਦੋ ਵਾਰ ਵੈਸੇ ਵੀ ਆਉਣੇ ਆਂਗੇ।
ਕੀ ਮੰਗ ਕਰਨਾ
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ, ਵੈਸੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਸੀ ਤੇ ਪੁਲਿਸ ਇੱਕ ਵਾਰ ਮੌਕਾ ਦੇਖ ਕੇ ਵੀ ਚਲੀ ਗਈ। ਅਸੀਂ ਚਾਹੁੰਦੇ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸਾਡੇ ਕੋਲ ਗਵਾਹ ਵੀ ਨੇ, ਸਰਦਾਰ ਬੇਅੰਤ ਸਿੰਘ ਨੇ ਭਵਾਨੀਗੜ੍ਹ ਦੇ, ਤੇ ਉਹ ਇੱਥੇ ਕਰਕੇ ਗਏ ਸੀ। ਪਰ ਚਲੋ ਸਰਕਾਰ ਨੂੰ ਜ਼ਰੂਰ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਜੀ? ਤੁਹਾਡਾ ਨਾਮ?
ਮੇਰਾ ਨਾਮ ਅਵਤਾਰ ਸਿੰਘ ਹੈ, ਸਾਬਕਾ ਪੰਚਾਇਤ ਮੈਂਬਰ ਹਾਂ ਮੈਂ ਤੇ ਚੁਹੱਤਰ ਸਾਲ ਦੀ ਮੇਰੀ ਉਮਰ ਹੋ ਗਈ। ਇਸ ਜਗ੍ਹਾ ਦੇ ਉੱਤੇ ਸਾਨੂੰ ਮੱਥਾ ਟੇਕਦਿਆਂ ਨੂੰ ਉਦੋਂ ਦੀ ਜਦੋਂ ਦਾ ਮੈਂ ਵਿਆਹਿਆ, ਜਦੋਂ ਦੇ ਇੱਥੇ ਮੱਥਾ ਟੇਕਦੇ ਹਾਂ, ਇੱਕ ਸਾਲ ਦੇ ਵਿੱਚ ਦੋ ਵਾਰੀ ਅਸੀਂ ਮੱਥਾ ਟੇਕ ਕੇ ਜਾਂਦੇ ਹਾਂ। ਸਾਡੇ ਪਰਿਵਾਰ ਸਾਰੇ, ਕੁੜੀਆਂ ਕਤਰੀਆਂ, ਜਿਹੜੇ ਸਾਡਾ ਨਵੇਂ ਵਿਆਹਿਆ ਹੋਇਆ ਬੱਚਾ ਆਉਂਦਾ ਹੈਗਾ, ਉਹਦੀਆਂ ਛਟੀਆਂ ਇੱਥੇ ਖੇਡੀਆਂ ਜਾਂਦੀਆਂ ਨੇ ਮੱਥਾ ਟੇਕ ਕੇ। ਹੁਣ ਇਹਨੇ ਸਾਡੇ ਨਾਲ ਐਡਾ ਧੱਕਾ ਕਰਤਾ ਵੀ ਸਾਤੋਂ ਝੱਲਿਆ ਨਹੀਂ ਜਾਂਦਾ, ਸਾਤੋਂ ਕੰਮ ਉਹਦੇ ਨਾਲ ਖਰਾਬ ਨਾ ਹੋ ਹੋ ਜੇ। ਅਸੀਂ ਤਾਂ ਇਹੀ ਗੱਲਾਂ ਕਰਦੇ ਹਾਂ ਮਨ ਦੇ ਵਿੱਚ ਵੀ ਉਹਨੇ ਬਹੁਤ ਮਾੜਾ ਕੰਮ ਕਰਿਆ, ਉਹਨੂੰ ਜਵਾਬ ਦੇਵਾਂਗੇ ਉਹਨੂੰ ਅਸੀਂ।
ਬਾਪੂ ਜੀ, ਵੱਡ ਵਡੇਰਿਆਂ ਤੋਂ ਇੱਥੇ ਲੋਕ ਮੰਨਦੇ ਸੀ, ਪੂਜਦੇ ਸੀ ਆ ਕੇ, ਪਰ ਏਦਾਂ ਕਰਕੇ ਕਿਤੇ ਪਿੰਡ ਤੇ ਤਾਂ ਨਹੀਂ ਕੋਈ ਏਦਾਂ ਦੀ ਘਟਨਾ ਹੋਈ?
ਨਾ ਜੀ, ਪਿੰਡ 'ਚ ਅੱਜ ਤੱਕ ਹੋਈ ਨਹੀਂ ਹੈਗੀ। ਇਹ ਤਾਂ ਬੰਦਾ ਭਵਾਨੀਗੜ੍ਹ ਦਾ ਜਿਹੜੇ ਨੇ ਕਰੀਏ ਇਹ ਆ ਕੇ। ਜੇ ਬੰਦਾ ਸਾਡੇ ਪਿੰਡ ਦਾ ਆਉਂਦਾ ਤਾਂ ਆਪ ਸੋਚਦਾ ਵੀ ਮੈਂ ਆਪਦੇ ਪਿੰਡ ਦੇ ਵਿੱਚ ਇਹ ਕਿਉਂ ਕੰਮ ਕਰਦਾ।
ਇਹ ਕੰਮ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਰਾਬਤਾ ਵਗੈਰਾ ਨਹੀਂ ਕਰਿਆ ਉਹਨੇ?
ਰਾਬਤਾ ਵਗੈਰਾ ਉਹਨੇ ਕਰ ਰੱਖਿਆ ਸੀ, ਸਾਡਾ ਕੋਰਟ 'ਚ ਕੇਸ ਉਹਨੇ ਪਾਤਾ ਸੀ, ਅਸੀਂ ਆਪਦਾ ਵਕੀਲ ਕਰ ਲਿਆ ਸੀ। ਹੁਣ ਉਹ ਕੋਰਟ ਜਿਵੇਂ ਕਰ ਦਿੰਦਾ ਹੋ ਜਾਂਦਾ।
ਪਰ ਸਮਾਧ ਢਾਈ ਹੈ ਤੁਹਾਡੀ,
ਹਾਂ ਹਾਂ, ਉਹ ਅੱਜ ਢਾਹ ਕੇ ਗਿਆ ਤਾਂ ਨਾਲੇ ਇਹਨੂੰ ਵਾਹ ਕੇ ਗਿਆ ਤੁਹਾਨੂੰ
ਤਾਂ ਲੱਗਦਾ ਨਹੀਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਈ ਹੈ?
ਪੂਰੀ ਪਚਾਤੀ ਜੀ, ਸਾਤੋਂ ਝੱਲਣਾ ਨਹੀਂ ਹੋ ਰਿਹਾ ਇਹ।
ਤਾਂ ਤੁਸੀਂ ਇੱਥੇ ਪੂਜਦੇ ਸੀ ਆ ਕੇ?
ਹਾਂਜੀ ਹਾਂ, ਇੱਕ ਸਾਲ 'ਚ ਦੋ ਵਾਰੀ। ਬਾਕੀ ਜੇ ਕਿਸੇ ਦਾ ਕਿਸੇ ਦਾ ਵੀ ਬੱਚੇ ਦਾ ਵਿਆਹ ਹੋ ਗਿਆ, ਕਿਸੇ ਟਾਈਮ 'ਚ ਹੋ ਗਿਆ, ਉਦੋਂ ਆ ਕੇ ਇੱਥੇ ਮੱਥਾ ਟੇਕ ਕੇ ਜਾਂਦੇ ਤੇ ਨਵੀਂ ਵਿਆਹੀ ਲੜਕੀ ਨੂੰ ਲੈ ਕੇ
ਹਾਂਜੀ।
ਵੀ ਉਦੋਂ ਨਵੀਂ ਵਿਆਹੀ ਲੜਕੀ ਨੂੰ ਲਿਆ ਕੇ ਇੱਥੇ ਛਟੀਆਂ ਖੇਡੀਆਂ ਜਾਂਦੀਆਂ ਤੀਆਂ। ਆਮ ਰਿਵਾਜ ਚੱਲਦਾ ਹੈ ਵੀ ਨਵੇਂ ਬੱਚਿਆਂ ਦੇ ਛਟੀਆਂ ਖੇਡੀਆਂ ਜਾਂਦੀਆਂ ਨੇ, ਉਹ ਵੀ ਉਰੇ ਮੱਥਾ ਟਿਕਾ ਕੇ ਛਟੀਆਂ ਖੇਡੀਆਂ।
ਬਾਪੂ, ਜਦੋਂ ਉਰੇ ਆ ਕੇ ਦੇਖਿਆ ਵੀ ਸਾਡੀ ਸਮਾਧ ਢਾਹ ਕੇ ਉੱਥੇ ਰੱਖਦੀ, ਕਿੰਨਾ ਕੁ ਭਾਵਨਾਵਾਂ ਨੂੰ ਠੇਸ ਪਹੁੰਚੀ, ਦੁੱਖ ਲੱਗਿਆ?
ਭਾਵਨਾ ਨਾਲ ਤਾਂ ਹੁਣ ਅਸੀਂ ਤਾਂ ਕਹਿੰਦੇ ਹਾਂ ਵੀ ਜੇ ਸਾਨੂੰ ਫਸ ਜਾਂਦਾ ਉਹਦੇ ਨਾਲ ਪਤਾ ਨਹੀਂ ਕੀ ਕਰਦੇ ਅਸੀਂ। ਉਹ ਤਾਂ ਗੱਲ ਕਰ ਨਿਕਲ ਗਿਆ ਇੱਥੋਂ ਪਹਿਲਾਂ। ਹੁਣ
ਇਹ ਚੀਜ਼ ਆਪਾਂ ਨੇ ਕਹੀ ਨਹੀਂ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਤਾਂ ਇਹੀ ਕਰਦੇ ਹਾਂ ਵੀ ਉਹਨੂੰ ਜਿਹੋ ਜਿਹਾ ਉਹਨੇ ਕੰਮ ਕਰਿਆ ਡੰਡ ਮਿਲੇ ਉਹਨੂੰ, ਸਰਕਾਰ ਡੰਡ ਦੇਵੇ। ਤੁਸੀਂ ਉਹਨਾਂ ਕੋਲੇ ਭਾਈ ਰਿਪੋਰਟ ਪਹੁੰਚਾਓ ਸਰਕਾਰ ਕੋਲ।
ਮਾਤਾ ਜੀ, ਇਹ ਜਗ੍ਹਾ ਪਹਿਲਾਂ ਕਦੇ ਵਾਹੀ ਗਈ ਹੈ ਹੁਣ ਤੱਕ ਤੁਹਾਡੀ ਉਮਰ ਦੇ ਵਿੱਚ?
ਨਹੀਂ ਜੀ, ਕੋਈ ਵਾਹੀ ਨਹੀਂ ਗਈ ਹੈਗੀ।
ਕਿੰਨਾ ਟਾਈਮ ਹੋ ਗਿਆ ਤਕਰੀਬਨ?
ਤਕਰੀਬਨ ਤਾਂ ਇਹਨੂੰ ਤਾਂ ਮੇਰੀ ਉਮਰ ਚੁਹੱਤਰ ਸਾਲ ਹੋ ਗਏ, ਉਦੋਂ ਦਾ ਹੀ ਵਿਹਲਾ ਪਿਆ ਇਹ।
ਇੱਥੇ ਸਰ ਮੱਥਾ ਟੇਕਦਾ ਹੁੰਦਾ?
ਇੱਥੇ ਸਿਰਫ ਮੱਥਾ ਆ। ਹੁਣ ਜਿਹੜੇ ਸਾਰੇ ਆ ਤੁਸੀਂ ਦੇਖਦੇ ਹੋਗੇ ਵੀ ਇਹ ਸਮਾਨ ਪਿਆ ਕੁੱਜੇ ਪਏ ਨੇਗੇ, ਇਹਨਾਂ ਦੇ ਵਿੱਚ ਦੁੱਧ ਪਾ ਕੇ ਲਿਆਇਆ ਜਾਂਦਾ ਸੀ। ਇਹ ਦੁੱਧ ਪਾ ਕੇ ਤੇ ਤਾਂ ਇਹ ਉੱਥੇ ਮੱਥਾ ਟੇਕ ਕੇ ਅਗਲਾ ਜਾਂਦਾ ਸੀ।
ਤਾਂ ਅੱਜ ਰੋਲ ਤੇ ਇਹਨਾਂ ਨੇ ਏਦਾਂ ਵਿਖੇ
ਇਹਨਾਂ ਨੇ ਤਾਂ ਫਿਰ ਹਲਾਂ ਨਾਲ ਬੀਜੀ ਲੰਘਾਤੇ ਜਿੱਥੋਂ ਦੀ ਸਿਰ ਤੇ ਇਹਨਾਂ ਨੇ ਤਾਂ।
ਤੇ ਨਾਮ?
ਪਰਮਜੀਤ ਕੌਰ।
ਮਾਤਾ ਜੀ, ਕੀ ਗੱਲ ਹੋਈ ਹੈ, ਤੁਹਾਡੀ ਉਰੇ ਸਮਾਧ ਵਗੈਰਾ ਢਾਹ ਦਿੱਤੀ ਸੀ?
ਇੱਥੇ ਜੀ ਮੇਰੇ ਵਿਆਹ ਨੂੰ ਚਾਲੀ ਸਾਲ ਹੋ ਗਏ, ਇੱਥੇ ਸਾਡਾ ਸਮਾਧ ਸੀਗੀ। ਜਦੋਂ ਸਮਾਧ ਸੀ ਇੱਥੇ ਸਾਰੇ ਜਣੇ ਮੱਥਾ ਟੇਕਣ ਆਉਂਦੇ ਨੇ, ਸਾਰੀ ਪੱਤੀ ਆਉਂਦੀ ਹੈ ਵੱਡਿਆਂ ਤੋਂ ਲਾ ਕੇ ਛੋਟਿਆਂ ਥਾਈਂ ਵੀ। ਜਣੀ ਉਹਨੇ ਬੇਅੰਤ ਨੇ ਇੱਥੇ ਸਾਡੀ ਸਮਾਧ ਪੱਟ ਕੇ ਸਿੱਟਤੀ। ਅਸੀਂ ਉਹ ਤੋਂ ਇਹੀ ਮੰਗ ਕਰਦੇ ਹਾਂ, ਹੁਣ ਜਿਹੜੇ ਹੱਥਾਂ ਨਾਲ ਪੱਟੀ ਹੈ ਉਸੇ ਹੱਥਾਂ ਨਾਲ ਸਾਡੀ ਸਮਾਧ ਬਣਾਈ ਜਾਵੇ, ਨਹੀਂ ਤਾਂ ਫਿਰ ਉਹ ਤੇ ਕਾਰਵਾਈ ਚੰਗੀ ਉਹ ਕਰਾਵਾਂਗੇ। ਹੁਣ ਹਾਂ, ਬਹੁਤ ਠੇਸ ਪਹੁੰਚੀ ਹੈ ਤੇ ਸਾਰਿਆਂ ਨੂੰ ਇਹ ਪਹੁੰਚੀ ਹੈ, ਸੱਤਰ ਘਰ ਨੇ ਉਹਨਾਂ ਦੇ, ਸਾਰਿਆਂ ਨੂੰ ਇਹ ਬਹੁਤ ਦੁੱਖ ਲੱਗਿਆ।
ਤਾਂ ਕਿੰਨੀ ਕੁ ਭਾਵਨਾਵਾਂ ਠੇਸ ਪਹੁੰਚੀ ਮਾਤਾ ਜੀ ਤੁਹਾਡੇ? ਤੁਸੀਂ ਇੱਥੇ ਮੰਨਦੇ ਸੀ ਆ ਕੇ ਮੱਥਾ ਟੇਕ?
ਹਾਂਜੀ ਹਾਂ, ਬਹੁਤ ਮੰਨਦੇ ਸੀ।
ਕੀ ਮੰਗ ਕਰਦੇ ਹੋ?
ਅਸੀਂ ਜੀ ਸਰਕਾਰ ਤੋਂ ਬਹੁਤ ਮੰਗ ਕਰਦੇ ਹਾਂ ਵੀ ਸਾਡੇ ਤਾਂ ਇੱਥੇ ਹੀ ਬਸ ਬਣਾਉਣਾ ਚਾਹੀਦਾ, ਜਿਹੜੇ ਹੱਥਾਂ ਨਾਲ ਪੱਟ ਕੇ ਗਿਆ ਉਹਨਾਂ ਹੱਥਾਂ ਨਾਲ ਸਾਡੀ ਸਮਾਧ ਉਸੇ ਤਰ੍ਹਾਂ ਹੀ ਕਰਵਾਉਣੀ ਚਾਹੀਦੀ ਹੈ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਹੈ ਜੀ ਦਰਸ਼ਨ ਸਿੰਘ ਜੱਜ, ਸਰਪੰਚ ਪਿੰਡ ਵਾਲਦ ਖੁਰਦ।
ਅਹ ਸਰਪੰਚ ਸਾਹਿਬ, ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿਹਦੇ ਵਿੱਚ ਕੋਈ ਸਮਾਧ ਢਾਹ ਦਿੱਤੀ ਜਾਂਦੀ ਹੈ, ਕੀ ਮਾਮਲਾ ਕੀ ਹੈ?
ਇਹ ਮਾਮਲਾ ਕੀ ਹੈ ਜੀ? ਇਹ ਮਾਮਲਾ ਸਾਡੇ ਨਗਰ ਦੀਆਂ ਜਿਹੜੀਆਂ ਭਾਵਨਾਵਾਂ ਨੇ ਨਾ, ਉਹਨਾਂ ਨਾਲ ਜੁੜਿਆ ਹੋਇਆ ਮਾਮਲਾ ਹੈ, ਕਿਉਂਕਿ ਮੈਨੂੰ ਐ ਲੱਗਦਾ ਵੀ ਸਦੀਆਂ ਗੁਜ਼ਰ ਗਈਆਂ ਹੋਣਗੀਆਂ ਜਦੋਂ ਦਾ ਇੱਥੇ ਇੱਕ ਮੱਥਾ ਟਿਕਦਾ ਹੈ। ਠੀਕ ਹੈ ਜੀ, ਇਹ ਮਹਿਮਾ ਪੱਤੀ ਦੇ ਵੱਡੇ ਵਡੇਰਿਆਂ ਦੀ ਜਗ੍ਹਾ ਹੈ। ਔਰ ਮੈਨੂੰ ਵੀ ਲੱਗਦਾ ਵੀ ਬਚਪਨ 'ਚ ਜਦੋਂ ਵੀ ਅਸੀਂ ਇੱਥੇ ਖੇਡੇ, ਹੱਸੇ, ਮੇਲੇ, ਹੋਰ ਜਿੰਨੇ ਵੀ ਤਿਉਹਾਰ ਹੋਏ, ਅਸੀਂ ਦੇਖਦੇ ਹਾਂ ਜਿੰਨੇ ਵੀ ਇੱਥੇ ਬਜ਼ੁਰਗ ਖੜੇ ਨੇ, ਮੇਰੇ ਮਾਮਾ ਖੜੀਆਂ ਨੇ, ਸਾਰੇ ਇੱਥੇ ਮੱਥਾ ਟੇਕਦੇ ਨੇ ਤੇ ਬਹੁਤ ਸ਼ਰਧਾ ਵਾਲੀ ਗੱਲ ਹੈ ਜਾਣੀ ਕਿ ਇਹ। ਪਰ ਮੈਨੂੰ ਫੋਨ ਆਇਆ ਸੀ ਸਾਡੇ ਪੰਚਾਇਤ ਮੈਂਬਰ ਸਾਹਿਬ ਦਾ ਤੇ ਵੀ ਇਦਾਂ ਦਾ ਕਰਕੇ ਜਿਹੜੀ ਇੱਥੇ ਸਮਾਧ ਸੀ ਸਾਡੇ ਵੱਡੇ ਵਡੇਰਿਆਂ ਦੀ, ਉਹ ਢਾਹ ਦਿੱਤੀ ਹੈ। ਮੈਂ ਇਹਦੀ ਬਹੁਤ ਹੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ, ਉਸ ਸ਼ਖਸ ਨੂੰ ਘੱਟੋ ਘੱਟ ਇਹ ਚੀਜ਼ਾਂ ਦਾ ਗਿਆਨ ਹੋਣਾ ਚਾਹੀਦਾ ਹੈ ਵੀ ਯਾਰ ਕਿਸੇ ਦੀ ਆਸਥਾ ਜੁੜੀ ਹੋਈ ਹੈ ਇੱਥੇ, ਕਿਉਂ ਤੁਸੀਂ ਮੂਰਖਾਂ ਗੱਲਾਂ ਕਰਦੇ ਹੋ? ਫਿਰ ਆਪਾਂ ਕਹਿੰਦੇ ਵੀ ਪਿੰਡ 'ਚ ਭਾਈਚਾਰਕ ਸਾਂਝਾਂ ਨਹੀਂ ਬਣਦੀਆਂ। ਭਾਈਚਾਰਕ ਸਾਂਝਾਂ ਇਸੇ ਕਰਕੇ ਨਹੀਂ ਬਣਦੀਆਂ, ਤੁਸੀਂ ਆਉਣੇ ਹੋ, ਗੁੰਡਾਗਰਦੀ ਕਰਦੇ ਹੋ, ਚੋਰਾਂ ਵਾਂਗੂ ਆ ਕੇ ਲੋਕਾਂ ਦੇ ਸਮਾਧਾਂ ਢਾਉਣੇ ਹੋ। ਜੇ ਕੱਲ ਨੂੰ ਇੱਥੇ ਚਾਰ ਸਾਡੇ ਪਿੰਡ ਦੇ ਮੁੰਡੇ ਉਹਨਾਂ ਦੇ ਮਗਰ ਪੈ ਜਾਂਦੇ, ਚਾਰ ਬੰਦੇ ਉਹਨਾਂ ਨੂੰ ਮਾੜਾ ਕਹਿੰਦੇ, ਚਾਰ ਬੰਦੇ ਸਾਡੇ ਪਿੰਡ ਦੇ ਲੋਕਾਂ ਨੂੰ ਮਾੜਾ ਕਹਿੰਦੇ, ਫਿਰ ਆਲਾ ਕਹਿੰਦੇ ਯਾਰ ਇੱਥੇ ਪਿੰਡ 'ਚ ਕੋਈ ਸਿਆਣਾ ਬੰਦਾ ਹੈ ਨਹੀਂ। ਪਰ ਮੈਂ ਬੇਨਤੀ ਕਰਨੀ ਚਾਹੁੰਦਾ ਉਸ ਸ਼ਖਸ ਨੂੰ, ਠੀਕ ਹੈ, ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ। ਔਰ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਸਾਡੇ ਪਿੰਡ ਦੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ। ਠੀਕ ਹੈ ਜੀ।
ਤਾਂ ਜੋ ਜਾਣਕਾਰੀ ਦਿੱਤੀ ਹੈ ਵੀ ਉਰੇ ਆ ਕੇ ਮੱਥਾ ਵੀ ਟੇਕਦੇ ਹੁੰਦੇ ਸੀ ਲੋਕ, ਤਾਂ ਲੱਗਦਾ ਕਿਤੇ ਨਾ ਕਿਤੇ ਤੇਰੀ ਧਾਰਮਿਕ ਭਾਵਨਾ।
ਬਿਲਕੁਲ ਜੀ ਬਿਲਕੁਲ, ਉਰੇ ਵੱਡੇ ਵਡੇਰਿਆਂ ਦਾ ਮੱਥਾ ਟੇਕਿਆ ਜਾਂਦਾ ਹੈ। ਸਾਡੇ ਮਹਿਮਾ ਪੱਤੀ ਦੀ ਇਹ ਜਿਹੜੇ ਵੱਡੇ ਵਡੇਰੇ ਨੇ, ਉਹ ਜਿਹੜੇ ਕਿ ਪੁਰਾਤਨ ਸਮਿਆਂ ਤੋਂ ਇੱਥੇ ਉਹਨਾਂ ਦੀ ਪੂਜਾ ਹੁੰਦੀ ਹੈ ਜੀ।
ਤਾਂ ਇਹਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀ ਸੀ?
ਹਾਂਜੀ ਹਾਂਜੀ, ਇਹਦੀ ਜਿਹੜੀ ਜਾਣਕਾਰੀ ਉਹ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਨੇ ਦੇ ਦਿੱਤੀ ਹੈ ਜੀ, ਤੇ ਸਾਡੇ ਵੀ ਧਿਆਨ 'ਚ ਮਸਲਾ ਆਇਆ ਹੈ ਤੇ ਅਸੀਂ ਹੁਣ ਅਸੀਂ ਅਹ, ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਹਾਂਜੀ ਬਾਪੂ ਜੀ, ਤੁਹਾਡਾ ਨਾਮ?
ਬੇਅੰਤ ਸਿੰਘ ਹੈ ਜੀ।
ਅ, ਬਾਪੂ ਜੀ, ਇੱਕ ਸਮਾਧੀ ਢਾਉਣ ਦੀ ਗੱਲ ਹੋਈ ਹੈ, ਕੀ ਮਾਮਲਾ ਕੀ ਹੈ?
ਕੋਈ ਮਾਮਲਾ ਨਹੀਂ ਜੀ, ਮੈਂ ਤਾਂ ਭਵਾਨੀਗੜ੍ਹ ਰਹਿਣ ਵਾਲਾ, ਇਹ ਛੋਟੇ ਬਾਹਰ ਦੇ ਰਹਿਣ ਵਾਲੇ, ਸਾਰਾ ਪਿੰਡ ਇੱਕ ਪਾਸੇ ਇਕੱਠਾ, ਇਹ ਦੋਸ਼ ਲਾਉਂਦੇ ਨੇ।
ਤੇ ਬਾਪੂ, ਤੁਸੀਂ ਉਹ ਜਗ੍ਹਾ ਵਾਹ ਕੇ ਆਏ ਸੀ?
ਹਾਂ, ਵਾਹ ਕੇ ਆਏ ਜੀ।
ਠੀਕ ਹੈ, ਤਾਂ ਤੁਹਾਨੂੰ ਪਤਾ ਕਿੰਨੇ ਸਮੇਂ ਤੋਂ ਤੁਸੀਂ ਵਾਹ ਰਹੇ ਹੋ?
ਅਸੀਂ ਹੁਣ ਜਿੱਦਾਂ ਸਾਨੇ ਬੈ ਲਈ ਹੈ।
ਕਿੰਨਾ ਸਮਾਂ ਹੋ ਗਿਆ?
ਹੋ ਗਿਆ ਹੋਣਗੇ ਸਤਾਰਾਂ ਅਠਾਰਾਂ ਸਾਲ ਹੋ ਗਏ ਹੁਣ ਤਕਰੀਬਨ।
ਤਾਂ ਉੱਥੇ ਪਹਿਲਾਂ ਸਮਾਧ ਹੁੰਦੀ ਸੀ?
ਨਹੀਂ, ਸਮਾਪਤ ਨਹੀਂ ਕੋਈ।
ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਪੁਲਿਸ ਵੀ ਮੌਕਾ ਦੇਖ ਕੇ ਆਈ ਹੈ ਵੀ ਉੱਥੇ ਸਮਾਧ ਤਾਂ
ਉਹ ਤਾਂ ਜੀ ਉਹੀ ਇਹ ਕਹਿ ਰਹੇ ਨੇ, ਇਹਨਾਂ ਨੇ ਲਿਆ ਕੇ ਕੋਈ ਹੋਰ ਧਰ ਲਿਓ ਹੋਏ, ਆਪਾਂ ਨੂੰ ਨਹੀਂ ਪਤਾ ਜੀ।
ਉਹਨਾਂ ਵੱਲੋਂ ਇਹ ਵੀ ਕਹਿਣਾ ਵੀ ਕੋਰਟ ਦੇ ਵਿੱਚ ਵੀ ਸਾਡਾ ਚੱਲ ਰਿਹਾ।
ਹਾਂ ਜੀ, ਕੋਰਟ ਦੇ ਵਿੱਚ ਵੀ ਚੱਲ ਰਿਹਾ।
ਉਹ ਕਾਹਦਾ ਮਾਮਲਾ ਸੀ?
ਇਸ ਜ਼ਮੀਨ ਦਾ ਜੀ ਚੱਲਦਾ, ਧੱਕਾ ਕਰਦੇ ਤੇ ਇਸੇ ਦਾ ਫਿਰ ਮਾੜੇ ਬੰਦੇ ਦਾ ਜੇ ਉਹਦਾ ਕੋਰਟ ਆ ਜਾਂਦਾ।
ਤੁਸੀਂ ਉੱਥੇ ਸਮਾਧੀ ਵਗੈਰਾ ਕੋਈ ਢਾਈ ਨਹੀਂ?
ਨਹੀਂ, ਕੋਈ ਨਹੀਂ ਢਾਈ, ਸਮਾਧੀ ਉੱਥੇ ਹੈ ਹੀ ਨਹੀਂ ਤੀ।
ਕੋਰਟ ਦੇ ਵਿੱਚ ਚੱਲ ਕੇਸ ਦੇ ਬਾਵਜੂਦ ਵੀ ਤੁਸੀਂ ਅੱਜ ਉੱਥੇ ਜਾ ਕੇ ਆਏ ਹੋ?
ਹਾਂ ਜੀ, ਅੱਜ ਵਾਹ ਕੇ ਆਏ।
ਤਾਂ ਕੋਰਟ ਕੇਸ ਚੱਲ ਰਿਹਾ, ਪਰ ਫਿਰ ਵੀ ਵਾਹੀ ਤੁਸੀਂ ਜਗ੍ਹਾ?
ਹਾਂ ਹਾਂ, ਹੁਣ ਪੁੱਛ ਕੇ ਵਾਹ ਕੇ ਆਏ ਜੀ।
ਠੀਕ ਹੈ, ਕੋਰਟ ਦੀ ਮਨਜ਼ੂਰੀ ਤੇ ਤੁਹਾਡੀ ਸਟੇ ਸੀ, ਕਦੋਂ ਸਟੇ ਕਦੋਂ ਮਿਲੀ ਸੀ?
ਸਟੇ ਤੀ ਸਾਡੀ। ਹਾਂ ਜੀ, ਉਹ ਤਾਂ ਬਹੁਤ ਦਿਨ ਬਹੁਤ ਦਿਨ ਹੋ ਗਏ ਲਈ ਨੂੰ ਸਟੇ।
ਠੀਕ ਹੈ, ਤਾਂ ਅੱਜ ਤੁਸੀਂ ਵਾਹੁਣ ਗਏ ਸੀ ਪਰਿਵਾਰ ਸਮੇਤ?
ਹਾਂ ਹਾਂ ਜੀ।
ਠੀਕ ਹੈ, ਤਾਂ ਪਿੰਡ ਵਾਸੀਆਂ ਵੱਲੋਂ ਕਿਹਾ ਵੀ ਗਿਆ ਕੁਛ?
ਕੁਛ ਨਹੀਂ ਉਦੋਂ ਕਿਹਾ ਜੀ।
ਠੀਕ ਹੈ, ਵੀ ਉੱਥੇ ਸਮਾਧ ਹੈ?
ਸਾਨੂੰ ਕੋਈ ਪਤਾ ਨਹੀਂ, ਉੱਥੇ ਸਮਾਧ ਹੈ ਹੀ ਨਹੀਂ ਸੀ, ਦੇਖੀ ਨਹੀਂ।
ਪਰ ਪਿੰਡ ਵਾਸੀ ਤਾਂ ਕਹਿ ਰਹੇ ਸੌ ਸਾਲਾਂ ਦੇ ਤਕਰੀਬਨ ਹੋ ਗਿਆ।
ਉਹ ਤਾਂ ਜੀ ਕਹਿ ਰਹੇ ਨੇ, ਉਹ ਤਾਂ ਇੱਕ ਪਿੰਡ ਇੱਕ ਪਾਸੇ ਹੈ, ਇਕੱਲੇ ਬੰਦਾ, ਇਸ ਤਾਂ ਭਵਾਨੀਗੜ੍ਹ ਦੇ ਰਹਿਣ ਵਾਲੇ ਆ।
ਕਿੰਨੀ ਕੁ ਜ਼ਮੀਨ ਦਾ ਰੌਲਾ, ਕਿੰਨੀ ਕੁ ਜ਼ਮੀਨ ਦਾ?
ਉਹ ਰੌਲਾ ਦਾ ਕਿਆ ਕਹਾ ਜੀ, ਉਹ ਥੋੜਾ ਜਿਹਾ ਥਾਂ ਹੈ ਕਹਿੰਦੇ ਨੇ।
ਠੀਕ।
ਇਸੇ ਕਿਹਾ ਵੀ ਭਾਈ ਮਿਣ ਕੇ ਸਾਨੂੰ ਸਾਡੀ ਪੂਰੀ ਕਰ ਦਿਓ, ਤੁਹਾਨੂੰ ਦੇ ਦਾਂਗੇ। ਇਹ ਸਾਡੀ ਪੂਰੀ ਨਹੀਂ ਹੋਈ, ਫਿਰ ਅਸੀਂ ਕਿੱਥੋਂ ਦੇਵਾਂਗੇ? ਤੁਹਾਡੀ ਜਿੱਥੇ ਬਣਦੇ ਉੱਥੇ ਲੈ ਲਓ।